ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ email I D preetnamausa at gmail dot com।
Punjab ਵਿੱਚ ਮੌਸਮ ਇੱਕ ਵਾਰ ਫਿਰ ਬਦਲ ਗਿਆ। ਜੀ ਹਾਂ, ਸ਼ੁੱਕਰਵਾਰ ਨੂੰ ਸੂਬੇ ਦੇ ਕੁਝ ਹਿੱਸਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਉੱਨੀ ਸਤੰਬਰ ਨੂੰ ਕਈ ਇਲਾਕਿਆਂ ਵਿੱਚ ਭਾਰੀ ਤੋਂ ਦਰਮਿਆਨਾ ਮੀਂਹ ਪੈ ਸਕਦਾ ਹੈ। ਮੀਂਹ ਕਾਰਨ ਤਾਪਮਾਨ ਡਿੱਗੇਗਾ ਤੇ ਲੋਕਾਂ ਨੂੰ ਨਮੀ ਵਾਲੀ ਗਰਮੀ ਤੋਂ ਰਾਹਤ ਮਿਲੇਗੀ। ਮੌਸਮ ਵਿਭਾਗ ਦੇ ਅਨੁਸਾਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ, ਪਟਿਆਲਾ ਵਿੱਚ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸੇ ਦੌਰਾਨ ਪੰਜਾਬ ਦੇ ਕੁਝ ਹੋਰ ਜ਼ਿਲ੍ਹਿਆਂ ਵਿੱਚ ਬੱਦਲਵਾਈ ਰਹੇਗੀ ਅਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਮੀਂਹ ਕਰਕੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਮੜਾਲ ਛੰਨਾ ਖੇਤਰ ਵਿੱਚ ਧੂਸੀ ਬੰਨ੍ਹ ਲਈ ਖਤਰਾ ਵੱਧ ਗਿਆ। ਪਾਣੀ ਦੇ ਤੇਜ਼ ਵਹਾਅ ਤੇ ਬੰਨ੍ਹ ਦੇ ਬਣੇ ਬੈਰੀਅਰ ਤੋੜ ਦਿੱਤੇ ਗਏ ਨੇ। ਇਸ ਕਾਰਨ ਬੰਨ੍ਹ ਦੇ ਨੇੜੇ ਬਣੇ ਚਾਰ ਘਰ ਢਹਿਣ ਦੇ ਕੰਢੇ ਨੇ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਵੀਹ ਸਤੰਬਰ ਤੱਕ ਮਾਨਸੂਨ ਪੰਜਾਬ ਤੋਂ ਪੂਰੀ ਤਰ੍ਹਾਂ ਵਿਦਾ ਹੋ ਜਾਵੇਗਾ। ਜਿਵੇਂ ਹੀ ਇਹ ਰਵਾਨਾ ਹੋਵੇਗਾ, ਇਹ ਸੂਬੇ ਦੇ ਕੇਂਦਰੀ ਖੇਤਰਾਂ ਵਿੱਚੋਂ ਲੰਘੇਗਾ, ਜਿਸ ਕਾਰਨ ਅੱਜ ਅਤੇ ਅੱਜ ਕੱਲ੍ਹ ਕੁਝ ਜ਼ਿਲ੍ਹਿਆਂ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਕੀਤੀ ਜਾ ਸਕਦੀ ਹੈ। ਮੌਸਮ ਵਿਭਾਗ ਨੇ ਇਸ ਸੰਬੰਧੀ ਸੁਚੇਤ ਰਹਿਣ ਦੀ ਜਿਹੜੀ ਕਿ ਸਲਾਹ ਦਿੱਤੀ ਹੈ। ਇਸ ਮੀਂਹ ਨਾਲ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਤਾਪਮਾਨ ਦੇ ਸਬੰਧ ਵਿੱਚ ਮਾਨਸਾ ਵਿੱਚ ਵੱਧ ਤੋਂ ਵੱਧ ਅਠੱਤੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਜਿਹੜਾ ਕਿ ਤਾਪਮਾਨ ਦਰਜ ਕੀਤਾ ਗਿਆ, ਜਦੋਂ ਕਿ ਮੋਹਾਲੀ ਵਿੱਚ ਘੱਟੋ ਘੱਟ ਤੀਹ ਪੁਆਇੰਟ ਦੋ ਡਿਗਰੀ ਸੈਲਸੀਅਸ ਜਿਹੜਾ ਕਿ ਤਾਪਮਾਨ ਦਰਜ ਕੀਤਾ ਗਿਆ। ਮੌਸਮ ਵਿਭਾਗ ਨੇ ਕਿਹਾ ਹੈ ਕਿ ਮੀਂਹ ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਲਿਆਵੇਗਾ ਅਤੇ ਨਮੀ ਵਾਲੀ ਗਰਮੀ ਤੋਂ ਰਾਹਤ ਦੇਵੇਗਾ। ਹਾਲਾਂਕਿ ਇਸ ਸਮੇਂ ਦੌਰਾਨ ਭਾਰੀ ਮੀਂਹ ਜਾਂ ਤੂਫਾਨ ਲਈ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ।
ਪ੍ਰਧਾਨ ਜੀ, ਜੋ ਪੰਜਾਬ ਦੇ ਵਿੱਚ ਘਟਨਾ ਹੋਈ ਉਸ ਨੂੰ ਲੈ ਕੇ ਕੱਲ੍ਹ ਤੁਸੀਂ ਇੱਕ ਪ੍ਰੈਸ ਨੋਟ ਜਾਰੀ ਕਰਿਆ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਪਰ?
ਦੇਖੋ, ਜੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਘਟਨਾ ਵਾਪਰੀ ਹੈ, ਉਹ ਬਹੁਤ ਮੰਦਭਾਗੀ ਹੈ ਤੇ ਦੋਸ਼ੀ ਹੈ, ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੋਰਟ ਆਪਦੀ ਕਾਰਵਾਈ ਕਰੇ, ਪੁਲਿਸ ਆਪਦੀ ਕਾਰਵਾਈ ਕਰੇ। ਜੋ ਮਤਲਬ ਹੁਣ ਇਹ ਇਹ ਜਾ ਰਿਹਾ, ਇਹ ਬਹੁਤ ਇਹ ਐ ਨਹੀਂ ਹੈ ਵੀ ਇਹ ਘਟਨਾ ਤੋਂ ਪਹਿਲਾਂ, ਇਹ ਘਟਨਾ ਤੋਂ ਪਹਿਲਾਂ ਵੀ ਬਹੁਤ ਚੱਲਦਾ ਰਿਹਾ ਕਿ ਭਈਏ ਇੱਥੇ ਨਹੀਂ ਹੋਣੇ ਚਾਹੀਦੇ, ਭਈਆਂ ਨੇ ਪੰਜਾਬ 'ਚ ਕਬਜ਼ਾ ਕਰ ਲਿਆ।
ਭਈਆਂ ਨੇ ਇਹ ਕਰਤਾ, ਭਈਆਂ ਨੇ ਉਹ ਕਰਤਾ। ਦੇਖੋ, ਕੋਈ ਕਿਸੇ ਦੇ ਕਬਜ਼ਾ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਆ ਕੇ ਕੋਈ ਦੂਜਾ ਮਜ਼ਦੂਰ ਆ ਕੇ ਕਬਜ਼ਾ ਕਰ ਲੈਣ, ਕਿਉਂਕਿ ਸਾਡੀਆਂ ਲੋੜਾਂ ਕੀ ਨੇ ਭਲਾ? ਸਾਡੀਆਂ ਲੋੜਾਂ ਦੇਖੋ, ਸਾਡੇ ਕੋਲ ਭਈਏ ਨਹੀਂ ਹੈਗੇ ਤਾਂ ਅਸੀਂ ਹਾਹਾਕਾਰ ਮੱਚ ਜਾਂਦੀ ਹੈ। ਕਰੋਨਾ ਵੇਲੇ ਸਾਡਾ ਝੋਨਾ ਲਾਉਣ ਵਾਸਤੇ ਸਾਡੇ ਕੋਲ ਲੇਬਰ ਨਹੀਂ ਸੀ। ਸਾਡੇ ਲੋਕਾਂ ਨੇ ਜਾ ਜਾ ਕੇ ਯੂਪੀ ਦੇ ਵਿੱਚੋਂ ਬੱਸਾਂ ਲੈ ਲੈ ਕੇ ਬੰਦਿਆਂ ਨੂੰ ਲੈ ਕੇ ਆਏ ਆ। ਤੁਸੀਂ ਹੁਣ ਦੇਖੋ ਵਿੱਕੀ, ਜਦੋਂ ਝੋਨਾ ਲਾਉਣ ਦੀ ਵਾਰੀ ਆਈ ਨਾ, ਝੋਨਾ ਵੇਲੇ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਭਈਆਂ ਨੂੰ ਕਿਵੇਂ ਭਾਲਦੇ ਫਿਰਦੇ ਹੁੰਦੇ ਆ, ਜਾ ਕੇ ਉਹਨਾਂ ਨੂੰ ਲੈ ਕੇ ਆਉਂਦੇ ਆ, ਛੇ ਮਹੀਨਿਆਂ ਦਾ ਰਾਸ਼ਨ ਦਿੰਦੇ ਆ, ਐਡਵਾਂਸ ਪੈਸੇ ਦਿੰਦੇ ਆ, ਉਧਰੋਂ ਆਉਣ ਵਾਸਤੇ ਉਹਨਾਂ ਨੂੰ ਭਾੜਾ ਦਿੰਦੇ ਆ। ਇਹ ਕਿਸਾਨੀ ਸਾਰੀ ਕਰਦੀ ਹੈ। ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ, ਮਜ਼ਦੂਰੀ ਕਰਕੇ ਇੱਥੇ ਖਾਣ ਆਪਣਾ ਬੱਚੇ ਪਾਲਦੇ ਨੇ। ਤੇ ਇਸ ਗੱਲ 'ਚ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ, ਕੋਈ ਇਤਰਾਜ਼ ਨਹੀਂ, ਕਿਉਂਕਿ ਸਾਡੇ ਕੋਲ ਸਾਡੇ ਪੰਜਾਬ ਦੇ ਬੱਚੇ ਤਾਂ ਕੰਮ ਹੀ ਨਹੀਂ ਕਰਦੇ, ਲੇਬਰ ਹੀ ਸਾਡੀ ਤਾਂ ਸਾਡੇ ਪੰਜਾਬ ਵਾਲੇ ਤਾਂ ਬਾਹਰ ਜਾ ਰਹੇ ਨੇ। ਇਸ ਕਰਕੇ ਜਿਹੜੀ ਖੇਤੀ ਧੰਦੇ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਸਾਡੇ ਕੋਲ ਮਜ਼ਦੂਰਾਂ ਦੀ ਬਹੁਤ ਘਾਟ ਹੈ। ਇਸ ਕਰਕੇ ਉਹਨਾਂ ਨੂੰ ਉਹ ਲੋੜ ਪੈਂਦੀ ਹੈ ਤੇ ਉਹਨਾਂ ਨੂੰ ਹੁਣ ਇਸ ਇਸ ਘਟਨਾ ਨਾਲ ਜੋੜ ਦੇਣਾ ਵੀ ਸਾਰੇ ਭਈਏ ਹੋ ਜਿਹੇ ਨੇ, ਐ ਤਾਂ ਫਿਰ ਕਿਸੇ ਜਗ੍ਹਾ ਤੇ ਵੀ ਸਾਡੀ ਸਿੱਖ ਕਮਿਊਨਿਟੀ ਦਾ ਬੰਦਾ ਵੀ ਗਲਤੀ ਕਰ ਸਕਦਾ, ਫਿਰ ਸਾਰਾ ਸਿੱਖ ਭਾਈਚਾਰਾ ਤਾਂ ਦੋਸ਼ੀ ਹੁੰਦਾ ਨਹੀਂ ਉਹਦੇ 'ਚ। ਜੇ ਕਿਸੇ ਇੱਕ ਨੌਜਵਾਨ ਨੇ ਗਲਤੀ ਕਰਤੀ ਜਾਂ ਦੋ ਨੌਜਵਾਨਾਂ ਨੇ ਗਲਤੀ ਕਰਤੀ, ਇਹਦੇ ਨਾਲ ਸਾਰੀ ਕਮਿਊਨਿਟੀ ਨੂੰ ਤਾਂ ਨਹੀਂ ਜੋੜਿਆ ਜਾਣਾ ਚਾਹੀਦਾ।
ਕੇਂਦਰ ਸਰਕਾਰ ਨੇ ਵੀਰਵਾਰ ਨੂੰ ਪੰਜਾਬ ਸਰਕਾਰ ਦੇ ਪ੍ਰਸਤਾਵ ਨੂੰ ਜਿਹੜੀ ਕਿ ਮਨਜ਼ੂਰੀ ਦੇ ਦਿੱਤੀ ਹੈ, ਜਿਸ 'ਚ ਪੰਜਾਬ ਨੂੰ ਅਤੀ ਹੜ੍ਹ ਪ੍ਰਭਾਵਿਤ ਐਲਾਨਣ ਦੀ ਸਿਫਾਰਿਸ਼ ਕੀਤੀ ਗਈ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਅਤੀ ਹੜ੍ਹ ਪ੍ਰਭਾਵਿਤ ਐਲਾਨਣ ਤੇ ਸਹਿਮਤੀ ਦੇਣ ਨਾਲ ਪੰਜਾਬ ਨੂੰ ਵਧਿਆ ਹੋਇਆ ਮੁਆਵਜ਼ਾ ਮਿਲਣ ਦੀ ਉਮੀਦ ਹੈ। ਪੰਜਾਬ ਸਰਕਾਰ ਨੂੰ ਵਿਸ਼ੇਸ਼ ਸਹਾਇਤਾ ਪੂੰਜੀ ਨਿਵੇਸ਼ ਯੋਜਨਾ ਦੇ ਤਹਿਤ ਪੰਜ ਸੌ ਨੱਬੇ ਕਰੋੜ ਰੁਪਏ ਦਾ ਪੰਜਾਹ ਸਾਲ ਦਾ ਸੌਫਨ ਲੋਨ ਵੀ ਮਿਲੇਗਾ। ਇਹ ਰਕਮ ਵਿਸ਼ੇਸ਼ ਤੌਰ ਤੇ ਨੁਕਸਾਨੇ ਗਏ ਜਨਤਕ ਬੁਨਿਆਦੀ ਢਾਂਚੇ ਦੀ ਮੁਰੰਮਤ ਤੇ ਖਰਚ ਕੀਤੀ ਜਾਵੇਗੀ। ਪ੍ਰਧਾਨ ਮੰਤਰੀ Narinder modi, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਤੇ ਕਈ ਕੇਂਦਰੀ ਮੰਤਰੀਆਂ ਨੇ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਸੀ। ਸਥਿਤੀ ਨੂੰ ਦੇਖਦੇ ਹੋਏ ਹੁਣ ਕੇਂਦਰ ਨੇ ਪੰਜਾਬ ਨੂੰ ਅਤੀ ਹੜ੍ਹ ਪ੍ਰਭਾਵਿਤ ਐਲਾਨ ਦਿੱਤਾ ਹੈ। ਇਸ ਤਹਿਤ ਹੁਣ ਵਾਧੂ ਫੰਡ ਖਰਚ ਕਰਨ ਦੀ ਇਜਾਜ਼ਤ ਮਿਲੇਗੀ, ਜਿਸ ਦੇ ਵੇਰਵੇ ਪੰਜਾਬ ਸਰਕਾਰ ਵੱਲੋਂ ਸ਼ੁੱਕਰਵਾਰ ਯਾਨੀ ਕਿ ਅੱਜ ਮੀਟਿੰਗ ਤੋਂ ਬਾਅਦ ਪੇਸ਼ ਕੀਤੇ ਜਾ ਸਕਦੇ ਨੇ। ਕੇਂਦਰ ਸਰਕਾਰ ਸਾਰੇ ਵਿਭਾਗਾਂ ਦੁਆਰਾ ਖਰਚ ਕੀਤੀ ਜਾਣ ਵਾਲੀ ਰਕਮ ਵਧਾਉਂਦੀ ਹੈ, ਰਾਜ ਸਰਕਾਰ ਨੂੰ ਵੀ ਇਸ 'ਚ ਆਪਣਾ ਹਿੱਸਾ ਵਧਾਉਣਾ ਪਵੇਗਾ। ਇਸ ਫੈਸਲੇ ਦਾ ਫਸਲਾਂ ਨੁਕਸਾਨ ਲਈ ਮੁਆਵਜ਼ੇ ਤੇ ਕੋਈ ਪ੍ਰਭਾਵ ਨਹੀਂ ਪਵੇਗਾ, ਪਰ ਹੜ੍ਹਾਂ 'ਚ ਨੁਕਸਾਨੇ ਗਏ ਘਰਾਂ ਦੇ ਮਾਲਕਾਂ ਨੂੰ ਸਿੱਧਾ ਲਾਭ ਹੋਵੇਗਾ। ਉਦਾਹਰਨ ਵਜੋਂ ਰਾਜ ਆਫਤ ਰਾਹਤ ਫੰਡ ਨਿਯਮਾਂ ਦੇ ਤਹਿਤ ਜੇਕਰ ਕੋਈ ਘਰ ਪੂਰੀ ਤਰ੍ਹਾਂ ਤਬਾਹ ਹੋ ਜਾਂਦਾ ਹੈ ਤਾਂ ਘਰ ਦੇ ਮਾਲਕਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਇਆ ਮਿਲਦਾ ਹੈ। ਹੁਣ ਇਹ ਮੁਆਵਜ਼ਾ ਵਧਾਇਆ ਜਾ ਸਕਦਾ ਹੈ। ਸੂਬਾ ਸਰਕਾਰ ਨੇ ਫਸਲਾਂ ਦੇ ਨੁਕਸਾਨ ਲਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ, ਜਦੋਂ ਕਿ ਐਸ ਡੀ ਆਰ ਐਫ ਦੀ ਰਕਮ ਅਠਾਹਠ ਸੌ ਰੁਪਏ ਪ੍ਰਤੀ ਏਕੜ ਤੈਅ ਕੀਤੀ ਗਈ ਹੈ।
ਪੰਜਾਬ ਸਰਕਾਰ ਸ਼ੁੱਕਰਵਾਰ ਯਾਨੀ ਕਿ ਅੱਜ ਮੁੱਖ ਸਕੱਤਰ ਕੇ ਏ ਪੀ ਸਿਨਹਾ ਦੀ ਪ੍ਰਧਾਨਗੀ ਹੇਠ ਇੱਕ ਪ੍ਰਧਾਨਗੀ ਕਰੇਗੀ ਜਾਂ ਮੀਟਿੰਗ ਕਰੇਗੀ, ਜਿਸ 'ਚ ਇਹ ਫੈਸਲਾ ਕੀਤਾ ਜਾਵੇਗਾ ਕਿ ਵਾਧੂ ਫੰਡਾਂ ਲਈ ਕਿਹੜੀਆਂ ਚੀਜ਼ਾਂ ਦੀ ਮੰਗ ਕੀਤੀ ਜਾਣੀ ਚਾਹੀਦੀ ਹੈ। ਸੂਬਾ ਸਰਕਾਰ ਨੂੰ ਮੈਚਿੰਗ ਗ੍ਰਾਂਟ ਦਾ ਆਪਣਾ ਹਿੱਸਾ ਵਧਾਉਣ ਦੀ ਜ਼ਰੂਰਤ ਹੋਵੇਗੀ। ਮੌਜੂਦਾ ਪ੍ਰਬੰਧ ਦੇ ਅਨੁਸਾਰ ਕੇਂਦਰ ਤੇ ਰਾਜ ਪਚੱਤਰ ਪੁਆਇੰਟ ਪੱਚੀ ਦੇ ਅਨੁਪਾਤ 'ਚ ਫੰਡ ਜਿਹੜੇ ਕਿ ਸਾਂਝੇ ਕੀਤੇ ਜਾਣਗੇ।
ਕਿ ਰਾਜਾ ਵੜਿੰਗ ਜੀ ਕਹਿ ਰਹੇ ਨੇ ਕਿ ਜਿਹੜੇ ਮੁਲਾਜ਼ਮਾਂ ਦੇ ਨਾਲ ਸ਼੍ਰੋਮਣੀ ਕਮੇਟੀ ਨੇ ਸਸਪੈਂਡ ਕੀਤੇ ਆ ਜਾਂ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ, ਅਸੀਂ ਉਹਨਾਂ ਦੀ ਹੈਲਪ ਕਰਨੀ ਚਾਹੁੰਦੇ ਹਾਂ। ਮੈਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਰਾਜਾ ਜੀ, ਪਿਛਲੇ ਦਿਨੀ ਜੋ ਰਾਹੁਲ ਗਾਂਧੀ ਹੜ੍ਹ ਪੀੜਤਾਂ ਦਾ ਮੁਆਇਨਾ ਕਰਨ ਵਾਸਤੇ ਰਮਦਾਸ ਵਿਖੇ ਪਹੁੰਚੇ ਸਨ ਅਤੇ ਜੋ ਵੀ ਕੁਝ ਹੋਇਆ ਵਾ ਉਹ ਸਭ ਭਲੀ ਭਾਂਤ ਜਾਣਦੇ ਆ ਕਿ ਤੁਹਾਡੇ ਵੱਲੋਂ ਅਰਦਾਸੀਆ ਕੁਲਵਿੰਦਰ ਸਿੰਘ ਨੂੰ ਨਾਲ ਲੈ ਕੇ ਆ ਤੇ ਉਹ ਅੰਦਰ ਦਰਬਾਰ ਦੇ ਵਿੱਚ ਜਾ ਕੇ ਸਾਡੇ ਗ੍ਰੰਥੀ ਸਿੰਘਾਂ ਨੂੰ ਇਹ ਕਹਿ ਦੇਣਾ ਕਿ ਮੇਰੀ ਡਿਊਟੀ ਲੱਗੀ ਆ, ਉਹ ਤੁਹਾਡੇ ਇਸ ਭਰੋਸੇ ਦੇ ਵਿੱਚ ਆਣ ਕੇ ਤੇ ਜੋ ਮਰਜ਼ਾਦਾ ਦਾ ਘਾਣ ਹੋਇਆ ਹੈ, ਅੰਦਰ ਜੰਗਲੇ ਦੇ ਅੰਦਰ ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨੇੜੇ ਜਿਹੜੇ ਸਰੋਪੇ ਪਾਏ ਗਏ ਨੇ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਨੂੰ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਗੀ। ਅਸੀਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਘਰ ਦੇ ਮੰਗਤੇ ਹਾਂ, ਉਹਦੇ ਘਰੋਂ ਮੰਗਦੇ ਹਾਂ, ਉਹਦੇ ਦਰ ਦਾ ਦਿੱਤਾ ਖਾਂਦੇ ਹਾਂ। ਇਸ ਕਰਕੇ ਉਹ ਅਰਦਾਸੀਏ ਕੁਲਵਿੰਦਰ ਸਿੰਘ ਨੇ ਜੋ ਕੀਤਾ ਹੈ, ਜੋ ਤੁਹਾਡੇ ਕਹਿਣ ਤੇ ਜੋ ਕੁਝ ਵੀ ਕੀਤਾ ਹੈ, ਉਹ ਬਹੁਤ ਨਿੰਦਣਯੋਗ ਹੈ। ਗੁਰੂ ਘਰ ਦੀ ਮਰਜ਼ਾਦਾ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਸਾਈ ਸੰਸਥਾ ਦੇ ਨਾਲ ਹਾਂ, ਸੰਸਥਾ ਦਾ ਖਾਣੇ ਹਾਂ, ਸੰਸਥਾ ਲਈ ਕੰਮ ਕਰ ਰਹੇ ਹਾਂ, ਰਾਤ ਦਿਨ ਸੰਸਥਾ ਦੇ ਨਾਲ ਖੜੇ ਹਾਂ। ਬਾਕੀ ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਰਾਜਾ ਜੀ, ਕਾਂਗਰਸ ਇਹ ਸਿੱਖਾਂ ਨੂੰ ਖਰੀਦ ਨਹੀਂ ਸਕਦੀ, ਇਹ ਕੋਈ ਵਿਕਾਊ ਨਹੀਂ ਹਨ, ਕਿਉਂਕਿ ਇਹਨਾਂ ਦਾ ਇੱਕ ਮਾਣ ਮੱਤਾ ਇਤਿਹਾਸ ਹੈ। ਇਹ ਸੰਸਥਾ ਜਿਹੜੀ ਹੈ ਬਹੁਤ ਕੁਰਬਾਨੀਆਂ ਦੇ ਨਾਲ ਤਿਆਰ ਹੋਈ ਹੈ। ਇਸ ਕਰਕੇ ਇਹ ਕੋਈ ਵਿਕਾਊ ਨਹੀਂ ਹੈ ਤੇ ਨਾ ਹੀ ਕੋਈ ਇਹਨੂੰ ਖਰੀਦ ਸਕਦਾ, ਨਾ ਇਹਦਾ ਕੋਈ ਮੁੱਲ ਦੇ ਸਕਦਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।